ਨਸ਼ਾ ਵੇਚਣ ਵਾਲੀ ਬੀਬੀ ਨੂੰ ਜਦੋਂ ਜੇਲ੍ਹ ਦੇ ਵਿੱਚ ਮਿਲਣ ਪਹੁੰਚਿਆ ਬੀਜੇਪੀ ਦਾ ਵੱਡਾ ਲੀਡਰ, ਤੇ ਮੌਕੇ ਤੇ ਹੀ ਪੁਲਿਸ ਨੇ ਕਰ ਲਿਆ ਉਸ ਨੂੰ ਗ੍ਰਿਫਤਾਰ, ਕਿਉਂਕਿ ਸਿੱਧੇ ਉਸ ਦੇ ਸੀ ਸੰਬੰਧ ਨਸ਼ਾ ਵੇਚਣ ਦੇ ਇਸ ਮਾਮਲੇ ਦੇ ਵਿੱਚ। ਸੋਸ਼ਲ ਮੀਡੀਆ ਤੇ ਅੱਗ ਵਾਂਗੂ ਵਾਇਰਲ ਹੋ ਰਹੀਆਂ ਨੇ ਇਹ ਤਸਵੀਰਾਂ ਤੇ ਇਸ ਇਕੱਲੀ ਇਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਵਾਂਗੇ ਕਿ ਕਿਵੇਂ ਕਿਹੜਾ ਉਹ ਸਿਆਸੀ ਲੀਡਰ ਹੈ ਜੋ ਕਿ ਜਿਸ ਦੀ ਸ਼ਹਿ ਦੇ ਨਾਲ ਐਡਾ ਵੱਡਾ ਕੰਮ ਹੋ ਰਿਹਾ ਸੀ, ਤੇ ਇੱਕ ਪੁਲਿਸ ਮੁਲਾਜ਼ਮ ਜੋ ਕਿ ਹਮੇਸ਼ਾ ਥਾਰ ਦੇ ਵਿੱਚ ਘੁੰਮਦੀ ਰਹਿੰਦੀ, ਮਹਿੰਗੀਆਂ ਮਹਿੰਗੀਆਂ ਗੱਡੀਆਂ ਰੱਖਦੀ, ਮਹਿੰਗੇ ਮਹਿੰਗੇ ਕੱਪੜੇ ਪਾਉਂਦੀ, ਤੇ ਇਸ ਦੇ ਪਿੱਛੇ ਆਖਰਕਾਰ ਕੌਣ ਹੈ ਇਹ ਸਾਜ਼ਿਸ਼ ਕਰਨ ਵਾਲਾ? ਇਸ ਇਕੱਲੀ ਇਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਵਾਂਗੇ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਹੁਣ ਸੋਚਣ ਵਿਚਾਰਨ ਵਾਲੀ ਗੱਲ ਹੈ ਕਿ ਸੋਸ਼ਲ ਮੀਡੀਆ ਦੇ ਉੱਪਰ ਤੁਸੀਂ ਉਸ ਦੀਆਂ ਰੀਲਾਂ ਦੇਖਦੇ ਹੋ, ਉਸ ਦੇ ਕੋਲ ਪੱਚੀ ਤੀਹ ਲੱਖ ਰੁਪਏ ਦੀ ਗੱਡੀ ਹੈ, ਮਹਿੰਗੇ ਮਹਿੰਗੇ ਕੱਪੜੇ ਪਾਉਂਦੀ ਹੈ ਅਤੇ ਉਹ ਹਮੇਸ਼ਾ ਇੱਦਾਂ ਸ਼ੋਅ ਆਫ ਕਰਦੀ ਹੈ ਕਿ ਉਸ ਦੇ ਕੋਲ ਪਤਾ ਨਹੀਂ ਕਿੰਨਾ ਪੈਸਾ ਹੈ। ਹੁਣ ਸੋਚੋ ਵਿਚਾਰੋ ਕਿ ਇੰਨਾ ਪੈਸਾ ਆਉਂਦਾ ਕਿੱਥੋਂ ਹੈ। ਹੁਣ ਉਸ ਦਾ ਸੱਚ ਸਾਹਮਣੇ ਆ ਗਿਆ, ਉਹ ਨਸ਼ਾ ਵੇਚਦੀ ਹੋਈ ਫੜੀ ਗਈ, ਪੁਲਿਸ ਦੀ ਗ੍ਰਿਫਤ ਦੇ ਵਿੱਚ ਹੈ। ਅਤੇ ਅਜੇ ਹੋਰ ਪਤਾ ਨਹੀਂ ਕਿੰਨੇ ਕੁ ਉਸਨੇ ਜੋ I P S, R A S, ਤੁਸੀਂ ਦੇਖ ਲਿਓ, ਅੱਜ ਦੀ ਵੀਡੀਓ ਸੇਵ ਕਰਕੇ ਰੱਖ ਲਿਓ, ਸਾਹਮਣੇ ਆਉਣਗੇ। ਕਿਸੇ ਨਾ ਕਿਸੇ ਸਿਆਸੀ ਲੀਡਰ ਉਸ ਦਾ ਵੀ ਹੱਥ ਜ਼ਰੂਰ ਹੋਵੇਗਾ, ਕਿਉਂਕਿ ਬਿਨਾਂ ਕਿਸੇ ਦੀ ਸ਼ਹਿ 'ਤੇ ਐਡਾ ਵੱਡਾ ਕੰਮ, ਐਡਾ ਵੱਡਾ ਰਿਸਕ ਕੋਈ ਵੀ ਨਹੀਂ ਲੈ ਸਕਦਾ। ਦੂਜੀ ਗੱਲ ਇਹ ਕਿ Punjab ਦੇ ਵਿੱਚ ਹਾਲਾਤ ਤਾਂ ਪਹਿਲਾਂ ਹੀ ਬਹੁਤ ਮਾੜੇ ਸੀ। PunjabPolice ਜਦੋਂ ਖੁਦ ਇਹ ਕੰਮ ਕਰੇਗੀ ਤਾਂ ਆਮ ਪਬਲਿਕ ਨੂੰ ਕੀ ਸੇਧ ਦੇਵੇਗੀ PunjabPolice ਜੋ ਰੱਖਿਆ ਕਰਨ ਦੇ ਲਈ? ਅਤੇ ਹੁਣ ਜਦੋਂ ਬਾੜ ਖੇਤ ਨੂੰ ਖਾਣ ਲੱਗ ਜਾਵੇ ਤਾਂ ਫਿਰ ਫਸਲਾਂ ਦਾ ਕੀ ਬਣੇਗਾ? ਸਾਡੀਆਂ ਤਾਂ ਫਸਲਾਂ ਵੀ ਖਰਾਬ ਹੋ ਰਹੀਆਂ ਨੇ, ਸਾਡੀਆਂ ਤਾਂ ਨਸਲਾਂ ਵੀ ਖਰਾਬ ਹੋ ਰਹੀਆਂ ਨੇ। ਹੁਣ Punjab ਨੂੰ ਬਚਾਵੇਗਾ ਕੌਣ, ਜਦੋਂ Punjab ਨੂੰ ਬਚਾਉਣ ਵਾਲੇ Punjab ਦੇ ਰਾਖੇ ਹੀ ਇਹੀ ਕੰਮ ਕਰ ਰਹੇ ਨੇ? ਹੁਣ ਆਪਾਂ ਪੁਲਿਸ ਨੂੰ ਸਤਿਕਾਰ ਦਿੰਦੇ ਹਾਂ ਕਿ ਤੁਸੀਂ Punjab ਦੇ ਰਾਖੇ ਹੋ, Punjab ਦੇ ਵਿੱਚ ਕੋਈ ਅਣਹੋਣੀ ਨਾ ਹੋਵੇ, ਤੁਸੀਂ ਉਸ ਦੀ ਜੋ ਹੈ ਤਹਿਕੀਕਾਤ ਕਰੋਗੇ। ਪਰ ਹੁਣ ਜੋ Punjab ਦੇ ਰਾਖੀ ਇਹ ਸਭ ਕੁਝ ਕਰਨ ਲੱਗ ਜਾਣ ਤਾਂ ਅਸੀਂ ਹੁਣ ਕਿਸ 'ਤੇ ਉਮੀਦ ਰੱਖ ਸਕਦੇ ਹਾਂ? ਹੁਣ Punjab ਸਿਆਂ ਤੇਰਾ ਤਾਂ ਹੁਣ ਰੱਬ ਹੀ ਰਾਖਾ ਹੈ। ਹੁਣ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ ਕਿ ਆਖਰਕਾਰ ਉਸ ਪੁਲਿਸ ਅਧਿਕਾਰੀ ਦੇ ਨਾਲ ਨਾਲ ਹੋਰ ਕਿਹੜੇ ਕਿਹੜੇ ਅਫਸਰ ਹੋ ਸਕਦੇ ਨੇ? ਹੁਣ ਇੱਕ ਖਬਰ ਹੋਰ ਸਾਹਮਣੇ ਆ ਰਹੀ ਹੈ ਕਿ ਕੋਈ ਵੱਡਾ ਲੀਡਰ ਮਿਲਣ ਗਿਆ ਜੇਲ੍ਹ ਦੇ ਵਿੱਚ। ਹੁਣ ਲੀਡਰ ਹੁਣ ਅੱਗੇ ਮਿਲਣ ਥੋੜ੍ਹੀ ਜਾਵੇਗਾ, ਕਿਉਂਕਿ ਉਹ ਤਾਂ ਫਸੀ ਹੈ, ਉਸਨੇ ਖੁਦ ਥੋੜ੍ਹੀ ਫਸਣਾ। ਇੱਦਾਂ ਦੀਆਂ ਬਹੁਤ ਸਾਰੀਆਂ ਝੂਠੀਆਂ ਖਬਰਾਂ ਵੀ ਚੱਲ ਰਹੀਆਂ ਨੇ। ਸੋ ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।